ਨਾਲੇ ਤਾਂ ਮਹਿਕਮੇ ਸਾਰੇ ਹੁੰਦੇ ਆ ਜੀ ਇਹ 'ਚ ਕੋਈ ਨਵੀਂ ਗੱਲ ਨਹੀਂ ਆ ਮਾਈਨਿੰਗ ਦਾ ਮਹਿਕਮਾ ਮੈਨੂੰ ਮਿਲਿਆ ਤੇ ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬ ਦੇ ਲੋਕਾਂ ਦੇ ਹਿੱਤਾਂ ਨੂੰ ਅੱਗੇ ਰੱਖ ਕੇ ਇਸ ਨੂੰ ਬਹੁਤ ਤਰੀਕੇ ਨਾਲ ਅਸੀਂ ਚਲਾਵਾਂਗੇ ਬੜਾ ਵਿਜ਼ਨ ਕੀ ਹੈ ਜੀ ਕੀ ਜਾਣੇ ਕਿਸ ਤਰ੍ਹਾਂ ਲੋਕਾਂ ਦਾ ਇਹ ਕੰਮ ਹੋਣ ਉਹਦੇ ਬਾਰੇ ਕੀ ਬਣਾ ਜਾਨੇ ਦੇਖੋ ਲੋਕਾਂ ਨੂੰ ਜੋ ਆਸਤੇ ਉਮੀਦ ਸਾਥੋਂ ਹੈ ਆਵਾਜ਼ ਦੀ ਪਾਰਟੀ ਦੀ ਸਰਕਾਰ ਤੋਂ ਤੇ ਖਾਸ ਤੌਰ ਤੇ ਜਿਹੜਾ ਵਿਭਾਗ ਮੈਨੂੰ ਮਿਲਿਆ ਹੈ ਤੇ ਅਸੀਂ ਉਹਦੇ ਬਾਰੇ ਜੋ ਉਮੀਦਾਂ ਲੋਕਾਂ ਦੀਆਂ ਨੇ ਤੇ ਜੋ ਸਰਕਾਰ ਨੇ ਵਾਅਦੇ ਕੀਤੇ ਨੇ ਉਹ ਸਾਰੇ ਪੂਰੇ ਕਰਾਂਗੇ ਵਾਟਰ ਰਿਸੋਰਸਸ ਦਾ ਇਹ ਵਿਭਾਗ ਤੁਹਾਡੇ ਕੋਲ ਹੈਗਾ ਉਸ ਤੋਂ ਬਾਅਦ ਉਸ ਨੂੰ ਉਹ ਪਾਣੀ ਦੇ ਸਤਰਮ ਲੈ ਕੇ ਵੀ ਲਗਾਤਾਰ ਤੁਹਾਡੇ ਨਾਲ ਮੁਲਾਕਾਤ ਹੁੰਦੀ ਰਹੇਗੀ ਉਹਨੂੰ ਕਿਦਾਂ ਦੇਖੋਗੇ ਕਿ ਪਾਣੀ ਨੂੰ ਲੈ ਕੇ ਅਕਸਰ ਜਿਹੜਾ ਹੈ ਪੰਜਾਬ ਦੇ ਵਿੱਚ ਮੁੱਦਾ ਵੀ ਉੱਠਦਾ ਹੈ ਦੇਖੋ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਹੈ ਠੀਕ ਹੈ ਜੀ ਤੇ ਮੈਂ ਇਹ ਵੀ ਕਹਿ ਸਕਦਾ ਕਿ ਪਿਛਲੀ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਜਦ ਧਿਆਨ ਨਾ ਦੇਣ ਕਰਕੇ ਜੋ ਪੰਜਾਬ ਦਾ ਪਾਣੀ ਹੈ ਜੀ ਉਹ 68% ਪਾਣੀ ਯੂਜ਼ ਹੋ ਰਿਹਾ 32% ਪਾਣੀ ਹੈ ਜਿਹੜਾ ਉਹ ਯੋਜਨਾ ਹੀ ਹੋ ਰਹੀ ਹੈ ਲੜੀ ਤਾਂ ਸੀ ਪਾਣੀ ਦੀ ਇੱਕ ਇੱਕ ਬਾਰੀ ਪਿੱਛੇ ਜਾ ਰਹੇ ਆ ਪਰ ਜਿਹੜਾ 32% ਯੋਜ ਨਹੀਂ ਹੋ ਰਿਹਾ ਉਹਦੇ ਬਾਰੇ ਕੋਈ ਧਿਆਨ ਨਹੀਂ ਪਰ ਸਾਨੂੰ ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਇਸ ਗੱਲ ਵੱਲ ਪਹਿਲ ਕਦਮੀ ਕੀਤੀ ਹੈ ਤੇ ਜਿੱਥੇ ਜਿਹੜੇ ਖੇਤਾਂ ਨੂੰ ਪਿਛਲੇ 38 38 40 40 ਸਾਲਾਂ ਤੇ ਪਾਣੀ ਨਹੀਂ ਮਿਲਿਆ ਖਾਲੇ ਟੁੱਟੇ ਨੇ ਰਜਵਾਹੇ ਟੁੱਟੇ ਆ ਅਸੀਂ ਉਹਨਾਂ ਵੱਲ ਧਿਆਨ ਦਿੱਤਾ ਤੇ ਲੰਬੇ ਸਮੇਂ ਤੋਂ ਟੁੱਟੇ ਹੋਏ ਖਾਲਿਆਂ ਨੂੰ ਸਮਾਰਨ ਦੀ ਕੋਸ਼ਿਸ਼ ਕੀਤੀ ਹੈ ਨਵੇਂ ਸੂਏ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਸਾਰਾ ਨਹਿਰੀ ਪਾਣੀ ਇਹੋ ਉਹ ਯੂਜ਼ ਹੋ ਸਕੇ ਕਿਉਂਕਿ ਨਹਿਰੀ ਪਾਣੀ ਸਹੀ ਢੰਗ ਦੇ ਨਾਲ ਵਰਤੋਂ ਦੇ ਵਿੱਚ ਆ ਜਾਂਦਾ ਤਾਂ ਇੱਕ ਤਾਂ ਧਰਤੀ ਹੇਠਲੇ ਪਾਣੀ ਤੇ ਨਿਰਭਰਤਾ ਖਤਮ ਹੋ ਜਾਏਗੀ ਧਰਤੀ ਹੇਠਲਾ ਪਾਣੀ ਵੈਸੇ ਵੀ ਵਧੀਆ ਨਹੀਂ ਹੈ ਪੰਜਾਬ ਦਾ ਸੋ ਇਸ ਕਰਕੇ ਅਸੀਂ ਪੂਰਨੇ ਕੋਸ਼ਿਸ਼ ਕਰਾਂਗੇ ਕਿ ਜੋ ਪਾਣੀ ਪੰਜਾਬ ਦਾ ਹੈ ਉਹ ਸਹੀ ਪੰਜਾਬ ਦੇ ਖੇਤਾਂ ਉੱਤੇ